ਦੇ ਕਹਿੰਦੇ ਸੀ ਕਿ ਅਸੀਂ ਆ ਕਰ ਦਿਆਂਗੇ ਉਹ ਕਰ ਦਿਆਂਗੇ ਕੱਲ ਫਿਰ 2:00 ਵਜੇ ਤੱਕ ਉਹਨੂੰ ਪਤਾ ਲੱਗ ਗਿਆ ਵੀ ਅਸੀਂ ਕੀ ਕੀ ਕਰ ਸਕਦੇ ਆ ਜਾਂ ਅਸੀਂ ਕੀ ਨਹੀਂ ਕਰ ਸਕਦੇ 1900 ਵਿੱਚ ਬੜੀ ਸੀ ਅਕਾਲੀ ਦਲ ਹੁਣ ਤਾਂ ਲੋਕ ਇਹ ਵੀ ਕਹਿਣ ਲੱਗ ਗਏ ਯਾਰ ਇਹਨੂੰ ਕੋਈ ਹੋਰ ਕੰਮ ਕਰ ਲੈਣਾ ਚਾਹੀਦਾ ਵੋਟਾਂ 'ਚ ਖੜੇ ਨਹੀਂ ਹੋਣਾ ਚਾਹੀਦਾ ਇਹਨਾਂ ਨੂੰ ਤੁਹਾਨੂੰ ਪਤਾ ਹੈ ਇਧਰੋਂ ਉਧਰੋਂ ਲਿਖਣ ਨੂੰ ਤਾਂ ਪਤਾ ਨਹੀਂ ਕੀ ਕੀ ਲਿਖ ਦਿੰਦੇ ਨੇ ਅੱਜ ਉਹੀ ਵਧਾਈਆਂ ਦੇਈ ਜਾਂਦੇ ਨੇ ਬੱਲੇ ਸ਼ੇਰਾ ਕਮਾਲ ਕਰਤੀ ਫਾਨਾ ਕੱਲ ਮੈਨੂੰ ਗਾਣਾ ਗੜੀ ਜਾਂਦੇ ਸੀ ਉਹੀ ਕੋਈ ਸੋਸ਼ਲ ਮੀਡੀਆ ਤੇ ਕਿਸੇ ਦਾ ਜਵਾਬ ਨਹੀਂ ਦੇਣਾ ਐਵੇਂ ਸੋਸ਼ਲ ਮੀਡੀਆ ਤੇ ਕਮੈਂਟਾਂ ਚ ਨਾ ਲੜ ਪਿਓ ਜੇ ਜੇ ਕੁਝ ਕੋਈ ਕਹੀ ਜਾਂਦਾ ਹੈ ਕਹੀ ਜਾਣ ਦੋ ਮੇਰੇ ਕੋਲੇ ਕੋਈ ਲਫ਼ਜ਼ ਨਹੀਂ ਹੈਗਾ ਕਿ ਮੈਂ ਕਿੰਨਾਂ ਨਾਲ ਤੁਹਾਡਾ ਧੰਨਵਾਦ ਕਰਾਂ ਮਾਲੀ ਦਾ ਕੰਮ ਪਾਣੀ ਪੋਣਾ ਪਰ ਪਰ ਮਸ਼ਕਾਂ ਪਾਵੇ ਮਾਲਕ ਦਾ ਕੰਮ ਫਲ ਫੁੱਲ ਲਾਉਣਾ ਲਾਵੇ ਜਾਂ ਨਾ ਲਾਵੇ ਤੇ ਮਾਲਕ ਤੁਸੀਂ ਉਹ ਡੈਮੋਕ੍ਰੇਸੀ ਚ ਜਿਹੜੇ ਕਹਿੰਦੇ ਸੀ ਕਿ ਅਸੀਂ ਆ ਕਰ ਦਿਆਂਗੇ ਉਹ ਕਰ ਦਿਆਂਗੇ ਕੱਲ ਫਿਰ 2:00 ਵਜੇ ਤੱਕ ਉਹਨੂੰ ਪਤਾ ਲੱਗ ਗਿਆ ਵੀ ਅਸੀਂ ਕੀ ਕੀ ਕਰ ਸਕਦੇ ਆ ਜਾਂ ਅਸੀਂ ਕੀ ਨਹੀਂ ਕਰ ਸਕਦੇ ਦੋ ਪਾਰਟੀਆਂ ਇੱਕ 1885 ਚ ਬਣੀ ਸੀ ਕਾਂਗਰਸ ਇੱਕ 1900 ਵਿੱਚ ਬਣੀ ਸੀ ਅਕਾਲੀ ਦਲ 1920 ਵਾਲੇ ਦੀ ਤਾਂ ਜਮਾਨਤ ਜਬਤ ਹੋ ਗਈ 8000 ਵੋਟ ਪਈ ਹੈ ਜੀ 6-7% ਹੁਣ ਤਾਂ ਲੋਕ ਇਹ ਵੀ ਕਹਿਣ ਲੱਗ ਗਏ ਯਾਰ ਇਹਨੂੰ ਕੋਈ ਹੋਰ ਕੰਮ ਕਰ ਲੈਣਾ ਚਾਹੀਦਾ ਵੋਟਾਂ 'ਚ ਖੜੇ ਨਹੀਂ ਹੋਣਾ ਚਾਹੀਦਾ ਇਹਨਾਂ ਨੂੰ ਇਹ ਕਹਿੰਦੇ ਮੈਨੂੰ ਦੋ ਤਿੰਨ ਨੇ ਕਿਹਾ ਕਹਿੰਦੇ ਯਾਰ ਇਹਨੂੰ ਨਹੀਂ ਕਾਹਦੂ ਪੰਗਾ ਲੈਣਾ ਐਵੇਂ ਸੋ 11 12000 ਦੀ ਲੀਡ ਤੇ ਹੰਕਾਰ ਗੁੱਸਾ ਜਿਹੜਾ ਉਹਨਾਂ ਦੇ ਵਿੱਚ ਸੀ ਉਹ ਸਾਰਾ ਲੋਕਾਂ ਨੇ ਠੀਕ ਕਰਤਾ ਕਿਉਂਕਿ ਲੋਕ ਧੋੜਾਂ ਚ ਸਰੀਏ ਕੱਢ ਦਿੰਦੇ ਆ ਜੀ ਜੇ ਕੋਈ ਆਪਣੇ ਆਪ ਨੂੰ ਸਮਝਦਾ ਹੋਵੇ ਕਿ ਮੈਂ ਪਤਾ ਨਹੀਂ ਕੀ ਆ ਲੋਕ ਕੱਢ ਦਿੰਦੇ ਆ ਸਰੀਏ ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਇਸ ਗੱਲ ਦਾ ਔਰ ਸਭ ਤੋਂ ਹੋਰ ਖੁਸ਼ਖਬਰੀ ਦੀ ਗੱਲ ਗੁਜਰਾਤ ਚੋਂ ਵੀ ਜਿੱਤ ਕੇ 15000 ਤੇ ਗੁਜਰਾਤ ਚੋਂ ਗੋਪਾਲ ਇਟਾਲੀਆ ਜਿੱਤੇ ਆ ਸੋ ਵੀਰੋ ਮਿਹਨਤ ਕਰਨੀ ਹੈ ਥੋਡੀ ਮਿਹਨਤ ਹੈ ਇਹ ਜਿੱਤ ਸਾਡੀ ਨਹੀਂ ਹੈਗੀ ਇਹ ਤਾਂ ਕਹਿੰਦੇ ਲੜਦੀਆਂ ਫੌਜਾਂ ਹੁੰਦੀਆਂ ਨਾ ਜਰਨੈਲ ਦਾ ਹੁੰਦਾ ਹੈ ਸਾਡੇ ਤਾਂ ਉਹੀ ਨਾ ਹੀ ਲੱਗਦਾ ਕੰਮ ਤੁਸੀਂ ਕੀਤਾ ਬਾਈ ਤੁਸੀਂ ਕੰਮ ਕੀਤਾ ਤੁਸੀਂ ਕੰਮ ਕੀਤਾ ਤੁਸੀਂ ਦਿਨ ਰਾਤ ਮਿਹਨਤ ਕੀਤੀਆਂ ਦੋ ਟੂ ਡੋਰ ਗਏ ਹੋ ਤੁਸੀਂ ਪੋਸਟਰ ਲਾਇਏ ਨੇ ਤੇ ਤੁਹਾਡੇ ਹੀ ਅੱਗੇ ਫਿਊਚਰ ਵੀ ਤੁਹਾਡੇ ਹੀ ਆ ਤੁਹਾਡੇ ਹੀ ਨੰਬਰ ਲੱਗਣਗੇ ਅੱਗੇ ਜੈਹਾ ਜੈਹਾ ਲੋਕ ਹੋਰ ਬੈਸਟ ਵੀ ਖੁਸ਼ ਹੋ ਜੇ ਨੇ ਮੈਂ ਇਹੀ ਗੱਲ ਕਹਿਣਾ ਚਾਹੂੰਗਾ ਕਿ ਬਿਲਕੁਲ ਫਿਕਰ ਨਹੀਂ ਕਰਨਾ ਇਮਾਨਦਾਰੀ ਨਾਲ ਕੰਮ ਕਰੀ ਚੱਲੋ ਲੋਕਾਂ ਨੂੰ ਸਭ ਪਤਾ ਹੈ ਲੋਕ ਸਭ ਕੁਝ ਦੇਖੀ ਜਾਂਦੇ ਆ ਵੀ ਕੌਣ ਕਿੰਨੇ ਕ ਪਾਣੀ ਚ ਹੈ ਕੌਣ ਕੀ ਕਰਦਾ ਹੈ ਲੋਕ ਜਦੋਂ ਫੈਸਲਾ ਕਰਦੇ ਨੇ ਇਹਦੇ ਬਾਰੇ ਪਤਾ ਨਹੀਂ ਕੀਤਾ ਜਾ ਸਕਦਾ ਕਰੋ ਕਿ ਫੈਸਲਾ ਕਰਦੇ ਨੇ ਆਪਾਂ ਨੂੰ ਇਹ ਪਤਾ ਨਹੀਂ ਸੀ ਕਿ ਐਨੀ ਬਟੇ ਮਾਰਜਨ ਤੇ ਪਰ ਲੋਕਾਂ ਨੇ ਪਹਿਲੀ ਮਾਨ ਬਣਾ ਰੱਖਿਆ ਸੀ ਸੋ ਇਹ ਤਾਂ ਪਬਲਿਕ ਹੈ ਸਭ ਜਾਣਦੀ ਹੈ ਇਹ ਪਬਲਿਕ ਹੈ ਸਭ ਜਾਣਦੀ ਹੈ ਕੌਣ ਹੈ ਸੱਚਾ ਕੌਣ ਹੈ ਝੂਠਾ ਸਭ ਪਹਿਚਾਨਦੀ ਹੈ ਇਹ ਪਬਲਿਕ ਹੈ ਸਭ ਜਾਣਦੀ ਹੈ ਸੋ ਇਸ ਕਰਕੇ ਤੁਹਾਡੇ ਨਾਲ ਤੁਹਾਡੇ ਵਰਗੇ ਆ ਇੱਥੇ ਰਵਾਂਗੇ ਐਂ ਰਵਾਂਗੇ ਔਰ ਜਿੰਨੀ ਵਾਰੀ ਆਪਾਂ ਹੁਣ ਕੋਈ ਆਪਾਂ ਨੂੰ ਕੋਈ ਚੁਣੌਤੀ ਦਾ ਸਾਹਮਣਾ ਕਰਨਾ ਪਿਆ ਆਪਾਂ ਦੁਗੜੇ ਤਿਕੜੇ ਹੋ ਕੇ ਨਿਕਲਿਆ ਬੜੀਆਂ ਵਾਹਾਂ ਫਲਾਉਂਦੇ ਆ ਪਤਾ ਨਹੀਂ ਆ ਹੋ ਜੂ ਆ ਉਹ ਹੋ ਜੂ ਕੁਛ ਨਹੀਂ ਹੁੰਦਾ ਤੂੰ ਹੀ ਧਰਤੀ ਤੇ ਰਹੋ ਬਸ ਬਾਕੀ ਤੁਹਾਨੂੰ ਪਤਾ ਹੀ ਆ ਇਧਰੋਂ ਉਧਰੋਂ ਲਿਖਣ ਨੂੰ ਤਾਂ ਪਤਾ ਨਹੀਂ ਕੀ ਕੀ ਲਿਖ ਦਿੰਦੇ ਨੇ ਅੱਜ ਉਹੀ ਵਧਾਈਆਂ ਦੇਈ ਜਾਂਦੇ ਨੇ ਬੱਲੇ ਸ਼ੇਰਾ ਕਮਾਲ ਕਰਤੀ ਫਾਨਾ ਕੱਲ ਮੈਨੂੰ ਗਾਣਾ ਗੜੀ ਜਾਂਦੇ ਸੀ ਉਹੀ ਠੀਕ ਹੈ ਨਾ ਸਜਾਉਂਦੇ ਵਾਸਤੇ ਰਹੋ ਥੈਂਕ ਯੂ ਫਿਰ ਜਿਉਂਦੇ ਵਸਦੇ ਰਹੋ ਆਬਾਦ ਰਹੋ ਜਿੰਦਾਬਾਦ ਰਹੋ ਪੰਜਾਬ ਐਦਾਂ ਹੀ ਖੁੱਗ ਵਸਦਾ ਰਹੇ ਔਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ ਸਾਨੂੰ ਕੈਲੀਫੋਰਨੀਆ ਲੰਡਨ ਬਣਾਉਣ ਦੀ ਲੋੜ ਨਹੀਂ ਸੰਤ ਸਾਡਾ ਪੰਜਾਬ ਹੀ ਲੱਭ ਜੇ ਉਹੀ ਬਹੁਤ ਆ ਸੋ ਇੱਕ ਵਾਰੀ ਦੋਨੋਂ ਹੱਥ ਉੱਪਰ ਚੱਕ ਕੇ ਦੋ ਨਾਰੇ ਇਨਕਲਾਬ ਜਿੰਦਾਬਾਦ ਯਾਰ ਇੱਥੇ ਹੀ ਕਿਤੇ ਇਹ ਹੋਊ ਇੱਥੇ ਥੋੜਾ ਜਿਹਾ ਉਹਨੂੰ ਤਾਂ ਪਤਾ ਲੱਗੇ ਵੀ ਆਹ ਕੀ ਹੋ ਜਾਂਦਾ ਥੋੜੀ ਜੀ ਤੜ ਤੜੀ ਤਾਂ ਛਰੇ ਇਹਨਕਲ ਜਿੰਦਾਬਾਦ ਇਨਕਲਾਬ ਜਿੰਦਾਬਾਦ ਬੋਲੇ ਸੋਨਿਹਾਲ ਜੈ ਜੰਦਾਬਾਦ ਆਰਾਮ ਨਾਲ ਚੱਲਣਾ ਹੈ ਆਰਾਮ ਨਾਲ ਜਾਣਾ ਇੱਕ ਮੈਂ ਹੋਰ ਬੇਨਤੀ ਕਰਦਾ ਕਿਸੇ ਨਾਲ ਲੜਨਾ ਨਹੀਂ ਕੱਲ ਨੂੰ ਕੋਈ ਸੋਸ਼ਲ ਮੀਡੀਆ ਤੇ ਕਿਸੇ ਦਾ ਜਵਾਬ ਨਹੀਂ ਦੇਣਾ ਅਮੇ ਸੋਸ਼ਲ ਮੀਡੀਆ ਤੇ ਕਮੈਂਟਾਂ ਚ ਨਾ ਲੜ ਪਿਓ ਜੇ ਜੇ ਕੁਝ ਕੋਈ ਕਹੀ ਜਾਂਦਾ ਹੈ ਕਹੀ ਜਾਣ ਦਿਓ ਕਿਉਂਕਿ ਜਦੋਂ ਜਿਹੜਾ ਮਾੜਾ ਪਹਿਲਵਾਨ ਹੁੰਦਾ ਜਦੋਂ ਹਾਰਦਾ ਹੁੰਦਾ ਉਹ ਦੰਦੀਆਂ ਵੱਢਣ ਲਾਇੰਦਾ ਕੰਨ ਤੇ ਦੰਦੀ ਵੱਢ ਲਈ ਕਦੇ ਕਿਤੇ ਨਾ ਇਹ ਤਾਂ ਲੜਨ ਨੂੰ ਫਿਰਦੇ ਆਪਾਂ ਕਿਉਂ ਲੜੀਏ ਵੀ ਉਹਨਾਂ ਕਹਿੰਦੇ ਕੰਮ ਕਰਨਾ ਐਸਤਾ ਐਸਤਾ ਜੋ ਕਰਨਾ ਐਸਤਾ ਭਾਈ ਲੋਕਾਂ ਵਾਸਤੇ ਕਰਨਾ ਹੈ ਜਿੰਦਾਬਾਦ ਬਹੁਤ ਬਹੁਤ ਮੁਬਾਰਕਾਂ